ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਉਹ ਬਾਹਰ ਭੇੜ ਦੇ, ਕੋਈ ਹੋਰ ਸੁਣ ਲੂ ਯਾਰ।
ਕੋਈ ਸੁਣ ਲੂ ਓਏ, ਮਰੀ ਜਾਣਾ।
ਕਿਉਂ ਆਪਾਂ ਗ੍ਰਹਿਸਤੀ ਜੀਵਨ ਚ ਪੈ ਗਏ।
ਅੱਛਾ।
ਤੇ ਮਤਲਬ ਵੀ ਉਹ ਨਾਗਮਣੀ ਤੂੰ ਮੈਨੂੰ ਐਂ ਦੱਸ ਵੀ ਕਿੱਥੇ ਧਰੀ ਆ, ਪਤਾ ਰਾਜੇ ਆ ਕੰਜਰ।
ਆ ਸੀਲਾ ਜਾ ਖੋਲ।
ਉਹ ਯਾਰ ਫਿਰ ਅਕਲ ਹੀ ਹੈ ਨਹੀਂ ਯਾਰ, ਤਾਂ ਹੀ ਤਾਂ ਫੇਲ ਆ ਯਾਰ ਆਪਾਂ।
ਫੇਲ ਆ।
ਮਤਲਬ ਬੰਦੇ ਦਾ ਦੁਬਾਰੇ ਜਨਮ ਹੁੰਦਾ ਕਿ ਨਾ?
ਹੁੰਦਾ ਹੈ।
ਹੁੰਦਾ ਨਾ?
ਹੁੰਦਾ ਹੈ।
ਦੇਖ, ਆ ਗੱਲ ਸੁਣ ਲਈ ਆ, ਪੜ੍ਹਿਆ ਮੁੰਡਾ।
ਅੱਛਾ।
ਅਸੀਂ ਸ਼ੇਰਾ, ਉੱਚਾ ਨਾ ਬੋਲ, ਕੋਈ ਹੋਰ।
ਪਾਪਾ ਓਏ, ਰਾਜੇ ਬਣ ਜਾਂਗੇ, ਜ਼ੋਰ ਪਾ ਦਿਮਾਗ ਤੇ ਜ਼ੋਰ।
ਕੀ ਜ਼ੋਰ ਪਾਵਾਂ?
ਇੱਥੇ ਆ।
ਉਹ ਯਾਦ ਕਰ ਯਾਰ, ਹੋਰ।
ਐਵੇਂ ਭੈਣ ਜਾਈ ਜਾਂਦਾ, ਮਰੀ ਜਾਂਦਾ ਭਕਾਈ।
ਹੈ ਯਾਰ। ਇਹ ਗੱਲ ਤੇਰੀ ਮੰਨ ਗਿਆ, ਜੇ ਬਾਹਰਲੇ ਦਵਾਰ ਬੰਦ ਹੋ ਜਾਣ।
ਕਰੀਏ ਕੰਮ?
ਹਾਂ, ਇਹ ਐਂ ਕਰ ਬਾਈ ਬੰਤ, ਲੈ ਜ਼ੋਰ ਪਾਈਂ, ਮੂੰਹ ਦੱਬ ਮੂੰਹ, ਫੁੱਲ ਜ਼ੋਰ ਪਾਈਂ, ਚੰਗਾ। ਦਮਾ ਇੱਥੇ ਆ ਚੀਜ਼ ਤੇ ਜ਼ੋਰ ਪਾ। ਇਹ ਲੈ, ਭਾਗ ਗਿਆ ਕੋਈ ਨੇੜੇ ਜਾਣਾ। ਇਹ ਹੁਣ ਲੱਗੂ ਪਤਾ।
ਭੈਣ ਦੀ ਬੁੰਡ ਤੁਹਾਡੀ ਨਾਗਮਣੀ ਜਾਵੇ, ਮੇਰੀ ਜਾਨ ਨਿਕਲੂ।
ਅੱਛਾ।
ਛਾਲਾ ਨਾਗਮਣੀ ਦਾ।
ਓਏ ਆ ਜਾ ਨਾ ਤਾਇਆ, ਓ ਯਾਰ ਕੀ ਕਰੀ ਜਾਨਾ ਹੈ?
ਓਏ ਖੜ ਜਾ ਡਰਾਈਵਰਾ, ਭਾਲ ਲਈਏ ਕੋਈ ਖੁੰਬਾ।
ਅੱਧੀ ਰਾਤ ਖੁੰਬਾਂ ਭਾਲਦਾ ਯਾਰ ਤੂੰ।
ਉਹ ਤੇਰੀ ਤਾਈ ਕਹਿੰਦੀ ਯਾਰ ਅੱਜ ਮੇਰਾ ਚਿੱਤ ਜਿਹਾ ਕਰਦਾ, ਕਹਿੰਦੀ ਖੁੰਬਾ ਲਿਆਈਂ ਦੋ।
ਅੱਛਾ।
ਤਾਂ ਕਰਕੇ ਮੈਂ ਮਾਰੀ ਜਾਂਦਾ ਚੱਲ।
ਆ ਜਾ ਮੱਥਾ। ਫਿਰ ਚੱਲ ਗਏ। ਹਾਂ ਓ ਤਾਇਆ।
ਹਾਂ।
ਤੈਨੂੰ ਕੋਈ ਗੱਲ ਦਾ ਪਤਾ ਲੱਗਿਆ ਕੋਈ?
ਕਿਹੜੀ ਓਏ?
ਉਹ ਜਿਹੜੀ ਥੰਮਣ ਕੇ ਵਾਲੀ ਗੰਗੋ ਨਹੀਂ?
ਹਾਂ।
ਚੰਦ ਨਾਲ ਫੜੀ ਗਈ ਯਾਰ।
ਅੱਛਾ ਕਿ?
ਤੇ ਹੋਰ ਸਾਰੇ ਤਾਂ ਗੱਲ ਉੱਡ ਗਈ।
ਅੱਛਾ।
ਹੋਰ ਤੈਨੂੰ ਪਤਾ ਹੀ ਨਹੀਂ ਲੱਗਿਆ?
ਨਾ ਯਾਰ, ਉਹ ਤਾਂ ਕੰਜਰ ਦੇ ਹਟਦੇ ਨਹੀਂ ਹਨਾ ਵਹਿਬਤ ਕਰਨੋਂ।
ਭੈਣ ਦੇ ਲੰਨ ਬਾਹਲੇ ਲੁੱਚੇ ਆ ਦੋਨੇ ਹਨਾ।
ਹੈ ਤਾਂ ਲੁੱਚੇ, ਫਿਰ ਮੈਨੂੰ ਤਾਂ ਨਹੀਂ ਇਹ ਗੱਲ ਦਾ ਪਤਾ ਡਰਾਈਵਰਾ।
ਲੰਗੜਾ ਜਿਹਾ, ਇਹ ਦੋਨੇ ਇਸ ਕੰਮ ਤੇ ਹੀ ਆ।
ਉਹ ਬਸ ਭੈਣ ਦਾ ਲੰਨ ਨੇ ਇਹਨਾਂ ਦੋਨੇ ਨਾ, ਇਹਨਾਂ ਦਾ ਬੇੜਾ ਬਹਿ ਜੇ ਇਹਨਾਂ ਦਾ, ਇਹ ਨਾ ਬਖਸ਼ਣਗੇ ਕਿਸੇ ਜਨਾਨੀ ਨੂੰ।
ਕਿਸੇ ਨੂੰ ਨਹੀਂ ਛੱਡਿਆ, ਦੇਖ ਲੈ ਇਹਨਾਂ ਨੇ ਹਨਾ।
ਨਾ, ਮੈਨੂੰ ਵੀ ਅੱਜ ਦੋ ਦਿਨ ਹੋ ਗਏ, ਗਰਾਂ ਗਿਆ ਸੀ।
ਹਾਂ।
ਤੇ ਭਰਾਵਾ ਮੈਂ ਕੀ ਕਰਾਂ ਨਾ ਡਰਾਈਵਰਾ, ਮੈਂ ਤੈਨੂੰ ਦੱਸਾਂ।
ਹਾਂ ਤਾਇਆ।
ਮੈਂ ਬਾਹਰ ਗਿਆ ਤੜਕੇ ਤੜਕੇ, ਮੈਨੂੰ ਆ ਆਦਤ ਵੀ ਆ ਲੈਟਰਿੰਗ ਚ ਨਾ ਉਹ ਟੱਟੀ ਨਹੀਂ ਉਤਰਦੀ।
ਅੱਛਾ।
ਤੇ ਮੈਂ ਜਾਂਦਾ ਹੁੰਦਾ ਬਾਹਰ ਰੋਹੀ ਚ।
ਅੱਛਾ, ਖੇਤ ਖੂਤ ਨੂੰ ਐ ਲੰਮਾ ਤੁਰ
ਖੇਤ ਨੂੰ। ਜਦੋਂ ਡਰਾਈਵਰਾ ਮੈਂ ਸਵੇਰੇ ਰੋਹੀ ਗਿਆ ਨਾ।
ਹਾਂ ਤਾਇਆ।
ਭੈਣ ਚੋਦਾ ਮੈਂ ਤਾਂ ਕੋਈ ਦਿਸੇ ਨਾ, ਮੈਂ ਤਾਂ ਕਣਕ ਨੂੰ ਐ ਪਰੇ ਕਰਕੇ ਮਸਾਂ ਨਿਕਲਿਆ ਬਾਹਰ।
ਓਏ ਏਡੀ ਏਡੀ ਕਣਕ?
ਐਡੀ ਭੈਣ ਹੱਥ ਤੋਂ ਵੀ ਵੱਡੀ ਐ ਉੱਚੀ।
ਬਸ ਥੋੜੇ ਜਿਹੇ ਨਾ, ਬਾਹਲੇ ਨਾ ਰੋੜਿਆ ਕਰ।
ਕਿਉਂ?
ਹਾਂ।
ਉਹ ਬੀ ਵਾਲਾ ਅਸਲਾ ਪਤਾ ਨਹੀਂ ਕਿੱਥੋਂ ਲਿਆਏ ਆ ਉਹ।
ਅੱਛਾ।
ਹਾਂ, ਉਹ ਤਾਂ ਮੈਨੂੰ ਐ ਲੱਗਦਾ ਮਸ਼ੀਨ ਨੇ ਵੀ ਨਹੀਂ ਵੱਢਣੀ, ਐਡੀ ਕਣਕ ਭਾਰੀ ਆ ਯਾਰ।
ਫਿਰ ਉਹਦਾ ਹੁਣ ਕੀ ਕਰਨਗੇ?
ਵੇਖੋ ਭਾਈ ਕਿਹੜੇ ਹਿਸਾਬ ਨਾਲ ਵੱਢਣਗੇ।
ਫਿਰ ਬੀਜ ਲਿਆਵਾਂਗੇ ਗਾਂਹ ਨੂੰ ਆਪਾਂ।
ਹਾਂ, ਬੀਜ ਲਿਆਵਾਂਗੇ ਜੇ ਚੰਗੀ ਨਿਕਲੀ ਤਾਂ।
ਆਪਣੇ ਹੋ ਜੂਗੀ?
ਆਪਣੇ ਵੇਖੋ ਯਾਰ, ਜ਼ਮੀਨਾਂ ਤਾਂ ਹੈ ਹੀ ਨਹੀਂ ਉਹੋ ਜਿਹੀਆਂ, ਖੈਰ ਉਹ ਜ਼ਮੀਨਾਂ ਚੰਗੀਆਂ ਨੇ।
ਹਾਂ, ਜਾਂ ਰੇਤਲੀਆਂ ਜਿਹੀਆਂ ਹੋਣਗੀਆਂ ਹਨਾ?
ਰੇਤਲੀਆਂ ਕਿਉਂ ਆ?
ਅੱਛਾ।
ਸਾਂਹ ਦੇ ਸਿਰ ਵਰਗੀ ਆ ਜ਼ਮੀਨ।
ਅੱਛਾ।
ਤੇ ਹੋਰ?
ਮੈਂ ਤਾਇਆ ਓਏ।
ਹਾਂ।
ਮੈਨੂੰ ਤਾਂ ਯਾਰ ਹੋਰ ਹੀ ਕੰਮ ਹੋ ਗਿਆ।
ਕੀ ਹੋ ਗਿਆ ਉਹ ਡਰਾਈਵਰਾ?
ਘਰੋਂ ਯਾਰ ਅੱਡ ਕਰਤਾ।
ਫੇਰ ਵੀ?
ਹੁਣ ਕੱਲਾ ਹੱਥ ਫੂਕੀ ਜਾਂਦਾ ਯਾਰ।
ਤੇ ਫਿਰ ਫੂਕ ਲੈ ਫਿਰ।
ਤੇ ਰੋਟੀ ਦਾ ਕੋਈ ਆੜੰਗ ਕਰ ਲਾਂ ਜੇ ਮੈਂ ਹੁਣ ਯਾਰ।
ਆੜੰਗ?
ਹੋਰ।
ਹਜੇ ਖੜ ਜਾ ਤੂੰ 5-4 ਸਾਲ ਹੋਰ।
ਕੋਈ ਦੇਖ ਲਾ ਯਾਰ, ਜੇ ਕੋਈ ਹੈ ਤਾਂ ਨਿਗਾਹ ਮਾਰ ਲਾ।
ਓਏ ਕੰਜਰ ਦਿਆ, ਤੇਰੀ ਪਿਲਸਣ ਤਾਂ ਲੱਗਣ ਵਾਲੀ ਹੋ ਰਹੀ ਆ।
ਓਏ ਤੂੰ ਮਾਰੀ ਯਾਰ ਤਾਇਆ।
ਵਿਆਹ ਨੂੰ ਊਂ ਹੀ ਕਿਉਂ ਮਾਰੀ
ਕਿਉਂ? ਬੁੜੇ ਲਈ ਆਉਂਦੇ ਆ, ਮੈਂ ਹਲੇ ਇੰਨਾ ਕਿੰਨਾ ਕੁ ਬੁੜਾ ਹੋ ਗਿਆ ਯਾਰ।
ਉਮਰ ਤੇਰੀ ਕੰਜਰ ਦਾ ਛੋਟੀ ਹੈਗੀ।
ਲੈ, 40 ਸਾਲ ਦੀ ਉਮਰ ਹੈ ਮੇਰੀ।
ਆ 40 ਦੀ ਆ ਤੇਰੀ ਗਾਹਾਂ ਦੀ।
ਊਂ ਹੀ ਮਾਰੀ ਜਾਂਦਾ ਤੂੰ ਤਾਂ।
ਆ, ਖੋ ਜਾ ਹਜੇ 2-4 ਵਰ੍ਹੇ ਹੋਰ। ਚੱਲ ਫਿਰ ਐਂ ਕਰ।
ਹਾਂ ਤਾਇਆ।
ਉਹ ਚੰਦ ਕਰਦਾ ਇਹ ਜੇ ਵਹਿਬਤਾਂ।
ਅੱਛਾ।
ਉਹ ਲਿਆਉਂਦਾ ਗਾ ਕੋਈ ਆਹੀ ਛੱਡੀਆਂ ਛੁੱਡੀਆਂ ਦਾ ਹੋਰ, ਕੰਜਰ ਦਾ ਕਬਾੜੀਆਂ, ਤੀਵੀਆਂ ਦਾ ਤਾਂ ਕਬਾੜੀਆ ਉਹ।
ਫਿਰ ਉਹ ਤੇ ਤਾਂ ਪਾ ਨਾ ਯਾਰ ਕੋਈ ਤੂੰ ਦਾਬ ਮਾੜੀ ਜਿਹੀ।
ਉਹ ਦਾਬ ਕਾਹਦੀ, ਰੁਪਈਆਂ ਦਾ ਯਾਰ ਆ, ਹੋਰ ਰੁਪਈਏ ਮਾਰ ਗੁੱਟੀ।
ਰੁਪਈਏ ਤਾਂ ਦੇ ਦਿਆਂਗੇ ਆਪਾਂ।
ਹਾਂ, ਵਾਧੂ ਰੁਪਈਏ ਤੇਰੇ ਕੋਲੇ, ਗੱਡੀ ਤੋਂ ਲਿਆਉਣਾ ਤਾਜ਼ੇ ਨੋਟ।
ਤੂੰ ਹੀ ਨਾ ਮੌਲੀ ਖੌਲੀ ਜਿਹੀ ਲਿਆ ਕੇ ਬਹਾ ਦੇ ਯਾਰ।
ਉਹ ਤਾਂ ਜਾਏ ਰੁਪਈਏ ਦੇਵੇਂਗਾ, ਉਹੀ ਤੈਨੂੰ ਜਨਾਨੀ ਲਿਆ ਦੂ ਉਹ।
ਪਹਿਲਾਂ ਵੇਖ ਲਾਂਗੇ ਹਨਾ।
ਵੇਖ ਨਹੀਂ, ਰੁਪਈਆ ਨੂੰ ਕਦੇ 50,000 ਦੇ ਦੂੰ, ਐ ਜਮਾਨ ਲੱਗ ਲਿਆ ਦੇ ਕਹਦੇ।
ਹਾਂ, ਲਾਟਣ ਵਰਗੀ।
ਲਾਟਣ ਵਰਗੀ ਆ, ਰਾਤ ਨੂੰ ਜਗੇ ਜਿਹੜੀ।
ਹਾਂ, ਕਿਤੇ ਐਵੇਂ ਰੁਪਈਏ ਲੈ ਕੇ ਘਰੇ ਵੜ ਜੇ ਹਨਾ, ਆਏ ਇਹ ਜਿਹੀ ਆ ਉਹ।
ਨਾ, ਉਹ ਆਏ ਆਪਾਂ ਹੈਗੇ ਆ, ਚਾਰ ਬੰਦਿਆਂ ਦੀ ਗੱਲ ਕਰਾਂਗੇ ਪਹਿਲਾਂ ਯਾਰ।
ਵਿੱਚ ਆ ਤਾਇਆ।
ਮੈਂ ਆਖਿਆ ਮੈਂ ਜਮਾ ਹੱਲਣ ਹੀ ਨਹੀਂ ਦਿੰਦਾ, ਪਰ ਰੁਪਈਏ ਲੱਗਣਗੇ।
ਕੋਈ ਨਹੀਂ, ਰੁਪਈਏ ਮੈਂ ਲਾ ਦੂੰ ਤਾਇਆ।
ਪੱਕੀ ਗੱਲ ਆ?
ਪੱਕੀ ਗੱਲ।
ਫਿਰ ਉਹਦੇ ਕੋਲੇ ਜਾਣਾ ਅੱਗੇ ਹੁਣੀ ਮੈਂ ਤਾਂ।
ਚੱਲ ਫਿਰ ਤੁਰੇ ਚੱਲਦੇ ਆ।
ਹੈਗੇ ਆ ਕੋਈ 10 ਰੁਪਈਏ ਜੇਬ ਚ ਕਿ ਹੈ ਨਹੀਂ?
ਹੈਗੇ ਨੇ।
ਕਿੰਨੇ ਕੁ ਲਈ ਫਿਰਦਾ ਓਏ?
ਹੈਗਾ 2-3 ਹਜ਼ਾਰ ਰੁਪਈਆ।
2-3 ਹਜ਼ਾਰ?
ਹਾਂ।
2-3 ਹਜ਼ਾਰ ਦੀ ਤਾਂ ਕੁੜੀ ਚੋਦੇ ਉਹ ਦਾਰੂ ਪੀ ਜੂ ਤੈਥੋਂ।
ਮੈਂ ਹੁਣ ਕੀ ਕਰਨੇ ਸੀ, ਮੈਨੂੰ ਕੀ ਪਤਾ ਸੀ ਵੀ ਉਹਨੂੰ ਦੇਣੇ ਆ।
ਲੱਗਦਾ ਲੱਕ ਨਾਲ ਰੁਪਈਏ ਬੰਨ੍ਹ ਕੇ ਰੱਖੇ ਜਦੋਂ ਇਹੋ ਜਿਹਾ ਕੰਮ ਕਰਨਾ ਹੋਵੇ।
ਪਏ ਆ।
ਚੱਲ ਕੋਈ ਨਹੀਂ, ਫਿਰ ਚੱਕ ਲਿਆਈਂ।
ਤੂੰ ਪਾ ਯਾਰ ਉਹਦੇ ਦਾਬ ਮਾੜੀ ਮੋਟੀ ਤਾਇਆ ਯਾਰ।
ਦਾਬ ਨੂੰ ਕੀ ਤਾਂ ਰੁਪਈਆਂ ਦੇ ਖੇਡ ਆ ਭਰਾਵਾ, ਕੋਈ ਖੇਡ।
ਭੈਣ ਦੇ ਲੰਨ ਦੇ ਮਾਰ ਤੇ ਜਵਾਕਾਂ ਜਿਹਾਂ ਨੇ, ਧੀ ਦੇ ਲੰਨ ਨੇ ਲਹੂ ਪੀ ਲਿਆ। ਐ ਨਹੀਂ ਵੀ ਖੇਤ ਵਗ ਜਾਈਏ ਧੀ ਚੋਦੇ। ਕਿ ਤੂੰ ਜਾ ਬਾਪੂ, ਬਾਪੂ ਤਾਂ ਜਾਊਗਾ ਹੀ।
ਤਾਇਆ ਓਏ।
ਹਾਊ।
ਉਹ ਕਿਹੜਾ ਭਲਾ?
ਬੰਤ ਲੱਗਦਾ ਯਾਰ।
ਹਾਂ, ਬੰਤ ਹੀ ਹੈ ਹਨਾ।
ਉਹ ਖੇਤੋਂ ਆਇਆ ਹੋਊਗਾ ਪਸ਼ੂ ਵਾਲੇ।
ਉਹ ਧੀ ਦੇ ਲੰਨ ਜਾਂ ਘਰੇ ਲੜਾਈ ਪਊ, ਆਖਣਗੇ ਬੀੜੀਆਂ ਪੀਂਦਾ, ਮੁਸ਼ਕ ਮਾਰੂ, ਇੱਥੇ ਹੀ ਧਰ ਚੱਲ ਯਾਰ। ਹੋਰ ਐਵੇਂ ਘਰੇ ਰਾਂਦ ਪਊ, ਹੈ ਨਹੀਂ ਤੀਵੀਂ ਕਿਸੇ ਕੰਮ ਦੀ। ਆਖੂ ਬੀੜੀਆਂ ਪੀਣ ਲੱਗ ਗਿਆ। ਇੱਥੇ ਧਰ ਦਿੰਨੇ ਆ, ਚੱਲ ਤੜਕੇ ਪੀ ਲਾਂਗੇ ਚੱਕ ਕੇ। ਇਹ ਵੀ ਧੀ ਚੋਦ ਦੀ ਭਲਕ ਸੁੱਤੀ ਐ। ਉਹ ਪਈਏ 12 ਵੱਜ ਗਏ। ਧੀ ਚੋਦ ਐ ਨਹੀਂ ਹੈਗਾ ਵੀ ਆਪ ਵਗ ਜੀਏ ਖੇਤ, ਹੈ ਨਹੀਂ ਸਾਡੇ ਵਾਲਾ ਜਵਾਕ ਜਿਹਾ ਵੀ ਕਮਲੀ ਪੁੰਡਾ ਹੈ।
ਤਾਇਆ ਓਏ। ਬੰਤ ਉਹ ਖੰਭੇ ਨਾਲ ਥੱਲੇ ਕੋਲੇ ਕੀ ਧਰ ਕੇ ਗਿਆ?
ਉਹ ਕੋਈ ਕੰਜਰ ਦਾ ਚੋਰੀ ਦਾ ਪਿਸਤੌਲ ਨਾ ਲਈ ਫਿਰਦਾ ਹੋਵੇ ਲੰਗੜਾ ਜਿਹਾ।
ਹਾਂ, ਜਾਂ ਰੁਪਈਏ ਰੁਪਈਏ ਹੋਣਗੇ, ਹਨਾ?
ਕੋਈ ਤਾਂ ਹੈ ਚੀਜ਼ ਆ।
ਦੇਖੀਏ ਨਾ ਤਾਇਆ ਓਏ।
ਚੱਲ ਦੇਖ ਲੈਨੇ ਆਂ।
ਆ ਜਾ ਫਿਰ, ਕੀ ਆ ਕੋਈ ਰੁਪਈਏ ਇਹ ਐਂ ਧਰ ਗਿਆ।
ਐਂ ਕਰੀਂ, ਮੇਰੀ ਗੱਲ ਸੁਣ ਲਾ।
ਹਾਂ।
ਰੁਪਈਏ ਹੋਏ ਆਪਾਂ ਉਹ ਵੀ ਅੱਧੋ ਅੱਧ ਕਰਾਂਗੇ, ਤੜਕੇ ਨਾ ਕਿਤੇ ਰੌਲਾ ਪਾ ਦੀਂ।
ਨਾ ਨਾ, ਕੋਈ ਗੱਲ ਨਹੀਂ, ਆ ਜਾ ਫਿਰ।
ਹਾਂ, ਲੰਗੜਾ ਜਿਹਾ ਮੁੜ ਕੇ ਆਪਣਾ ਨਾ ਖਹਿੜਾ ਨਹੀਂ ਛੱਡਣਾ।
ਹਾਂ।
ਹੈ ਕੰਜਰ ਹੀ ਜਮਾ।
ਕੰਜਰ ਹੈ ਪੂਰਾ ਸਿਰੇ ਦਾ।
ਉਹ ਕੰਜਰ ਦੇ ਜੇ ਪਿਸਤੌਲ ਹੋਇਆ ਓਏ ਤੇ ਆਪਣੇ ਕੰਜਰ ਬਾਤ ਲੱਗ ਜੂ ਤੇ ਫੜੇ ਗਏ ਫੇਰ?
ਰਾਤ ਨੂੰ ਇੱਥੇ ਕੌਣ ਆਉਂਦਾ ਯਾਰ ਤਾਇਆ?
ਪੁਲਿਸ ਨਾ ਚਿੱਤੜ ਕੁੱਟ ਦੂੰ, ਮੈਂ ਦੱਸਾਂ ਗੱਲ। ਓਏ ਹਟ ਜਾ ਓ ਡਰਾਈਵਰਾ।
ਉਹ ਕੁਝ ਨਹੀਂ।
ਓਏ ਮੰਨ ਜਾ ਤੂੰ ਮੇਰੀ ਗੱਲ।
ਅੱਛਾ ਓਏ ਤਾਇਆ ਯਾਰ, ਦੇਖ ਤਾਂ ਲੈਣ ਦੇ ਯਾਰ।
ਓ ਭੈਣ ਚੋਦਾ, ਆਪਣੇ ਬਾਤ ਲੱਗ ਜੂ ਜੇ ਪਿਸਤੌਲ ਹੋਇਆ।
ਕਿਹੜਾ ਭੈਣ ਚੋਦ ਬੈਲੀ ਆ?
ਹੈ ਲੰਗੜਾ ਜਿਹਾ, ਇਹ ਜੇ ਕਿੱਤਿਆਂ ਲਈ ਆ। ਚੱਲ ਦੇਖ ਕੀ ਆ ਓਏ, ਪਿਸਤੌਲ ਆ ਓਏ।
ਉਹ ਭੈਣ ਦੇ ਲੰਨਾ, ਬੀੜੀਆਂ ਭੈਣ ਦੇ ਲੰਨ ਲੰਗੜੇ ਦੀਆਂ।
ਉਹ ਤੇਰਾ ਬੇੜਾ ਬਹਿ ਜੇ ਓਏ ਲੰਗੜਿਆ।
ਹਾਂ, ਦੇਖ ਲੈ, ਲੈ।
ਭੈਣ ਚੋਦ ਦੇਖ ਓਏ।
ਲੈ ਪਾ ਲਾ ਗੀਝੇ ਚ ਰੁਪਈਏ।
ਚੋਰੀਓਂ ਪੀਂਦਾ ਹਨਾ ਓਏ?
ਹਾਂ, ਚੋਰੀਓਂ ਪੀਂਦਾ।
ਇਹਨਾਂ ਦੇ ਘਰੇ ਨਾ ਦੱਸ ਦੀਂ ਓਏ।
ਦੇਖ, ਦੱਸ ਦਿਆਂਗੇ ਤੜਕੇ ਮੁੰਡੇ।
ਮੈਂ ਤਾਂ ਹੁਣੀ ਬੋਲ ਮਾਰ ਤੇ ਨਾਲੇ ਆ ਦੇਖ ਲੈ, ਕਹਦੇ ਤੁਹਾਡਾ ਆ ਲੰਗੜਾ ਆਹ ਕਰਤੂਤਾਂ ਕਰਦਾ ਫਿਰਦਾ।
ਛੱਡ ਪਰੇ ਯਾਰ, ਬੁੱਢਾ ਬੰਦਾ ਦਾ ਯਾਰ, ਪੀ ਲੈਣ ਦੇ, ਪਈਆਂ ਰਹਿਣ ਦੇ ਯਾਰ।
ਮੈਂ ਤਾਂ ਦੱਸਾਂ ਡਰਾਈਵਰਾ।
ਹਾਂ ਤਾਂ।
ਇਹ ਰਾਖੀ ਤਾਂ ਕੀ ਜਾਂਦਾ, ਇਹ ਬੀੜੀਆਂ ਪੀਣ ਜਾਂਦਾ ਬਾਹਰ।
ਹਾਂ, ਖੇਤ ਬੈਠਾ ਪੀ ਜਾਂਦਾ ਹੈ।
ਘਰੇ ਤਾਂ ਜਵਾਕ ਮਾਰਦੇ ਆ ਤੇ ਬੁੰਡ ਤੇ।
ਹਾਂ, ਪੈਂਦੀਆਂ ਐ।
ਪੈਂਦੀਆਂ ਨੇ।
ਤੇ ਤਾਂ ਇੱਥੇ ਲੁਕੋ ਜਾਂਦਾ।
ਬਾਹਰ ਹੀ ਮੈਂ ਪੀ ਕੇ ਦੋ ਬੀੜੀਆਂ ਤੇ ਮੈਂ ਤਰ੍ਹਾਂ ਦਾ ਖਾ ਕੇ ਲੈਚੀਆਂ ਤੇ ਆ ਜਾਂਦਾ ਬਾਹਰ ਕੇ ਬੈਠ ਕੇ।
ਤਾਈ ਵੀ ਉਹਦੀ ਬਾਹਲੀ ਖਰਾਬ ਹੈ ਭਰਾਵਾ।
ਖਰਾਬ ਆਪੀ ਹੁਣ ਲੰਗੜੇ ਜਾਂਦੇ, ਤੀਵੀਆਂ ਪਿੱਛੇ ਤਾਂ ਸਾਰਾ ਘਰ ਗਾਲਤਾ।
ਹਾਂ, ਬੁੰਡ ਤੇ ਪੈਂਦੀਆਂ ਹੁਣ।
ਤੇ ਹੁਣ ਉਹ ਜਵਾਕ ਕੀ ਕਰਨ? ਜ਼ਮੀਨ ਵੇਚੀ ਤੁਰਿਆ ਜਾਂਦਾ, ਨਵੀਆਂ ਤੀਵੀਆਂ ਭਾਲਦਾ। ਭੈਣ ਦਾ ਲੰਨ।
ਹੈ ਨਾ।
ਇੱਕ ਮੇਰਾ ਸਾਲਾ ਨਸ਼ੇ ਕਰਦਾ ਚੋਰੀਓਂ।
ਕੀ ਖਾਂਦਾ ਤਾਇਆ ਓਏ?
ਭੁੱਕੀ ਖਾਂਦਾ, ਹੋਰ ਕੀ ਖਾਂਦਾ?
ਇਹ?
ਤੇ ਹੋਰ।
ਮੈਂ ਤਾਂ ਦੇਖਿਆ ਨਹੀਂ ਕਦੇ।
ਉਹ ਭੈਣ ਦਾ ਲੰਨ ਭੁੱਕੀ ਹੋ ਕੇ ਨਾ ਜਨਾਨੀਆਂ ਨੂੰ ਰਾਤ ਨੂੰ।
ਹਾਂ, ਸਹੀ ਗੱਲ ਆ, ਪ੍ਰੀਤੋ ਤੈਨੂੰ ਤਾਂ ਖੜਾ ਨਹੀਂ ਛੱਡਦੀ। ਭੈਣ ਦਾ ਲੰਨ ਪ੍ਰੀਤੋ ਨੂੰ ਫੁੱਲ ਵਾਹੁੰਦਾ ਹੈ ਨਾ।
ਭੈਣ ਦਾ ਲੰਨ ਠੋਕਰ ਐ ਪੂਰੀ ਬੰਨ੍ਹ ਕੇ ਰੱਖਦਾ।
ਪੂਰੀ।
ਹਾਂ, ਉੱਤ ਦੀ ਮੈਨੂੰ ਲੱਗਦਾ ਖਾਂਦਾ ਵੀ ਉਹ ਤਿੰਨ ਖੁੰਜੀ ਜੀ ਉੱਤ ਦੀ।
ਜਮਾਂ ਐ ਬਣਾ ਕੇ ਰੱਖਦਾ ਹੈ ਨਾ।
ਹਾਂ, ਮੇਰਾ ਸਾਲਾ ਹੁਣ ਲੱਤ ਤੜਵਾਊਗਾ ਹੁਣ ਉਹ ਦੂਜੀ ਵੀ, ਐ ਦੇਖ ਲਈਂ ਤੂੰ।
ਦੇਖ ਲਾ ਤਾਂ ਪ੍ਰੀਤੋ ਐ ਪਈ ਸੀ ਝੋਟੇ ਵਰਗੀ, ਹੈ ਨਾ।
ਭੈਣ ਦੇ ਲੰਨ ਨੇ ਜਮਾਂ ਲਿੱਸੀ ਕਰਤੀ ਹੈ ਨਾ ਓਏ।
ਐ ਬਣਾਤੀ, ਥੁੱਬੀ ਚ ਬੰਨ੍ਹਣ ਵਾਲੀ ਕਰਤੀ ਹੈ ਨਾ।
ਹਾਂ।
ਹੁਣ ਤਾਂ ਉਹ ਵੀ ਪੈ ਗਈ ਮੰਜੇ 'ਚ ਬਸ।
ਮੰਜੇ 'ਚ ਪੈਣੀ ਆ ਬਾਈ।
ਭੈਣ ਦਾ ਲੰਨ ਸਾਰਾ ਦਿਨ ਜੁਟਿਆ ਰਹਿੰਦਾ ਸੀ ਉਹਦੇ ਮੋਟਰ ਜਿਹੀ ਤੇ, ਉਹ ਛੱਪਰ ਜਿਹੇ 'ਚ ਨਾ।
ਹਾਂ, ਘਰੇ ਕਹਿ ਦਿੰਦਾ ਮੈਂ ਜਾਨਾ ਗਊਆਂ ਦੀ ਰਾਖੀ।
ਚੰਦ ਵਿਚਾਰਾ ਬਹੁਤ ਚੰਦ ਨੇ ਬਿੜਕਾਂ ਲਈ ਉਹ ਕਰੀਆਂ ਇਹਦੀਆਂ।
ਦੇਖ ਲਾ।
ਚੰਦ ਦਾ ਫੋਹ ਨਹੀਂ ਇਹਨੇ ਪੈਣ ਦਿੱਤਾ ਤੇ।
ਚੰਦ ਦਾ ਫੋਹ ਕੀ ਪੈਂਦੇ ਬਈ, ਰੁਪਈਏ ਕਮਾਉਂਦਾ ਸੀ ਜ਼ਿਆਦੇ।
ਹਾਂ, ਇਹਨੂੰ ਗੱਲ ਸਹੀ ਹੈ, ਇਹਨੂੰ ਚੰਦ ਨੂੰ ਰੱਖਦਾ ਸੀਗਾ।
ਚੰਦ ਭਾਲਦਾ ਸੁੱਕੀ।
ਸੁੱਕੀ, ਹਾਂ।
ਅੱਜ ਕੱਲ੍ਹ ਬਈ ਰੁਪਈਆਂ ਬਿਨਾਂ ਕੋਈ ਨਹੀਂ।
ਇਹ ਮੋਹਰੀ ਸੀ ਘਰ ਦਾ, ਹੈ ਨਾ?
ਘਰ ਦਾ ਮੋਹਰੀ ਸੀ, ਤੁੰਨੀ ਤੁਰਿਆ ਆ।
ਤੈਨੂੰ ਤਾਂ ਸਾਫ ਪ੍ਰੀਤੋ ਘਰੇ ਵੀ ਆ ਜਾਂਦੀ ਸੀ, 20 ਵਾਰੀ ਤਾਂ ਰੌਲਾ ਪੈ ਗਿਆ ਸੀ।
ਉਹ ਇਹੀ ਤਾਂ ਇਹਨੂੰ ਬਹਿਬਤਾਂ ਨੇ ਚਾ। ਚੱਲ ਆਪਾਂ ਕਿਉਂ ਰਾਤ ਨੂੰ ਮੈਲ ਧੋਤੀ ਆ ਯਾਰ, ਇਹ ਜੇ ਬੰਦੇ ਦੀ।
ਹੋਰ ਚਗਲ ਬੰਦਾ ਭੈਣ ਚੋਦਾ ਐਵੇਂ।
ਜਮਾਂ ਸਿਰੇ ਦਾ।
ਘਰੇ ਵਾੜਨ ਵਾਲਾ ਤਾਂ ਹੈ ਹੀ ਨਹੀਂ।
ਨਾ।
ਕਿਸੇ ਕੰਮ ਦਾ ਨਹੀਂ।
ਹੁਣ ਤਾਂ ਭੈਣ ਦਾ ਲਾਨਾ ਹੋ ਵੀ, ਮੈਂ ਤਾਂ ਪਿਲਸਣੀਆਂ ਹੋ ਰਿਹਾ ਹਨਾ ਡਰਾਈਵਰਾ ਓਏ।
ਹਾਂ, ਹੁਣ?
ਹਾਂ।
ਹਾਂ, ਹੋ ਗਿਆ ਬਸ। ਹੁਣ ਤਾਂ ਕੌਣ ਪੁੱਛਦਾ, ਮੁੰਡਾ ਹੋ ਗਿਆ ਗੱਭਰੂ।
ਮੁੰਡੇ ਨੇ ਕਬੀਲਦਾਰੀ ਸੰਭਾਲ ਲਈ।
ਹਾਂ, ਸਾਰਾ ਕੁਝ ਉਹਨੇ ਹੀ ਸੰਭਾਲ ਲਿਆ।
ਹਾਂ, ਜਿਹੜਾ ਹੁਣ ਬੰਦਾ ਐ ਉੱਥੋਂ ਐ ਲਾ ਲੇ ਜੱਜਮੈਂਟ ਡਰਾਈਵਰ, ਜਦੋਂ ਅਗਲਾ ਬਾਹਰ ਕੋਈ ਬੀੜੀਆਂ ਜਾਂ ਕੋਈ ਹੋਰ ਧਰ ਕੇ ਜਾਣ ਲੱਗ ਜੇ ਨਾ, ਉਦੋਂ ਸਮਝ ਲਓ ਉਹਦੇ ਘਰ, ਉਹਦੇ ਪੱਲੇ ਡੱਕਾ ਨਹੀਂ ਰਹਿੰਦਾ।
ਹੁਣ ਤਾਂ 10 ਰੁਪਈਏ ਹੋਣਗੇ ਬਸ ਮੰਡਲ ਨੂੰ, ਮੈਨੂੰ ਲੱਗਦੀ।
ਉਹ ਵੀ ਨਹੀਂ ਦਿੰਦੇ ਹੋਣੇ।
ਤਾਂ ਹੀ ਤਾਂ ਇੱਥੇ ਲੁਕੋ ਜਾਂਦਾ।
ਉਹ ਤਾਂਹੀਓ ਤਾਂ ਚੰਦ ਮਰਦਾ ਸੀ, ਉਹ ਚੋਰ ਨੂੰ ਕਣਕ ਵੇਚਦਾ ਸੀਗਾ।
ਹਾਂ, ਗੱਟੇ ਚੁਕਾਉਂਦਾ ਸੀ।
ਗੱਟੇ ਚੁਕਾਉਂਦਾ ਸੀਗਾ।
ਬੰਤ ਨੂੰ ਪੁੱਛੀਏ ਤਾਂ ਸਹੀ ਯਾਰ, ਖੌਰੇ ਭੈਣ ਦੇ ਯਾਰ ਦੀ ਗੱਲ ਸੱਚੀ ਹੋ ਜੇ। ਸਿਆਣੇ ਕਹਿੰਦੇ ਜੋ ਦਿੰਦਾ ਛੱਤਣ ਪਾੜ ਕੇ ਦਿੰਦਾ। ਨਾ ਜਾਣੀਏ ਕਿਤੇ ਕੰਮ ਬਣ ਜੇ, ਗੱਲ ਸੱਚੀ ਨਿਕਲੇ, ਫਿਰ ਤਾਂ ਤਰ ਗਏ ਦੋਨੇ ਘਰ ਹੀ। ਭਾਈ ਬੰਤਾ, ਟਾਈਮ ਤਾਂ ਹਜੇ ਕੋਈ ਜ਼ਿਆਦੇ ਨਹੀਂ ਹੋਇਆ ਹੋਣਾ। ਤਾਂ ਆਉਂਦਾ ਟਾਈਮ। ਬੰਤਾ ਬਾਈ।
ਓ ਕਿਹੜਾ?
ਮੈਂ ਤਾਂ ਚੰਦ ਆਂ ਯਾਰ।
ਕਿੱਧਰ ਫਿਰਦਾ ਕੰਜਰ ਦੇ ਅੱਧੀ ਰਾਤ ਆ?
ਪੁੱਛ ਨਾ ਕੰਜਰ ਦਿਆ, ਭਾਗ ਖੁੱਲ੍ਹ ਗਏ।
ਕੀ ਹੋ ਗਿਆ?
ਉਹ ਭਾਗ ਹੀ ਖੁੱਲ੍ਹ ਗਏ ਕੰਜਰ ਦਿਆ।
ਕਾਹਦੇ ਭਾਗ ਖੁੱਲ੍ਹ ਗਏ?
ਗੱਲ ਦੱਸਦਾ ਬਾਹ ਤੇਰੇ।
ਅੱਧੀ ਰਾਤ ਫਿਰਦਾ ਡੱਕ ਕੇ ਨਸ਼ੇ ਦਾ ਆ ਗਿਆ।
ਕਾਹਨੂੰ ਯਾਰ, ਉਰੇ ਆ। ਭਾਗ ਖੁੱਲ੍ਹ ਗਏ, ਬਚ ਗਏ, ਆ ਜਾ, ਗੱਲ ਬਾਹਰ ਭੇੜ ਦੇ। ਓਏ ਬਾਹਰ ਭੇੜ ਦੇ ਯਾਰ, ਬਾਹਰ ਭੇੜ ਦੇ, ਕੋਈ ਹੋਰ ਸੁਣ ਲੂ ਯਾਰ।
ਕੋਈ ਸੁਣ ਲੂ, ਓਏ ਮਰੀ ਜਾਣਾ।
ਤੂੰ ਤਾਂ ਐਂ ਕਹਿ ਰਾਜਾ ਬਣ ਗਿਆ ਕੰਜਰ।
ਕਾਹਦੇ ਨਾਲ ਬਣ ਗਿਆ ਰਾਜਾ?
ਦੱਸਦਾ ਗੱਲ।
ਆਹ, ਦੱਸ।
ਵਾਹ ਓਏ ਤੇਰੇ, ਇਹ ਤਾਂ ਨਾ ਕੁਦਰਤ ਖੇਡ ਬਣ ਗਈ।
ਕਾਹਦੀ?
ਮਤਲਬ ਵੀ ਛੱਤ ਪਾੜ ਕੇ ਦੇਤਾ ਆਪਾਂ ਨੂੰ।
ਕੀ ਦੇਤਾ?
ਓਏ ਦੱਸਦਾ, ਖੜ ਜਾ। ਸੌਂ ਗਿਆ ਸੀ ਕਿ ਜਾਗਦੇ ਸੀ ਓਏ?
ਮੈਂ ਤਾਂ ਪੈ ਗਿਆ ਸੀ।
ਵਾਹ ਓਏ ਤੇਰੇ।
ਕੰਜਰ ਠਾਰੀ ਆ ਯਾਰ ਹਜੇ, ਹਨਾ?
ਬਾਹਲੀ, ਬਾਹਲੀ। ਆ ਰਾ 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 ਰਾ।
ਲੈ ਲੈ ਉੱਤੇ ਜੇ ਲੈਣਾ ਹੈ।
ਲੈ ਗੱਲ ਐਂ ਆ ਭਰਾਵਾ, ਦੇਖ। ਬੇਈਮਾਨਾ ਕਰੀਂ ਨਾ।
ਕਾਹਦਾ ਬੇਈਮਾਨਾ?
ਗਾਲ ਆ ਤੈਨੂੰ ਜੇ ਬੇਈਮਾਨਾ ਕਰੇ। ਪਰ ਆਪਣੇ ਭਾਗ ਖੁੱਲ੍ਹ ਗਏ।
ਕਿਵੇਂ?
ਮੈਂ ਤੈਨੂੰ ਦੱਸਤੀ ਗੱਲ, ਮੈਂ ਪਿਆ ਸੀ। ਮਤਲਬ ਵੀ ਨਾ, ਹੁਣ ਮੈਂ ਅੱਜ ਪੈ ਗਿਆ ਟਾਈਮ ਨਾਲ।
ਅੱਛਾ।
ਰਾਤ ਦੇ ਅੰਘਾਏ ਸੀ।
ਤੇ ਭਰਾਵਾ, ਸੁਪਨਾ ਆਇਆ। ਮਤਲਬ ਵੀ ਆਪਾਂ ਦੋਨੇ ਭਰਾ ਪਿਛਲੇ ਜਨਮ 'ਚ ਆਪਾਂ ਸੀਗੇ ਨਾਗ ਦੇਵਤਾ।
ਤੋਰੇ ਨਾ ਉਹਦੇ ਭੈਣ ਜਾਈ ਇਹਨੇ।
ਸੁਣ ਤਾਂ ਸਹੀ ਯਾਰ, ਤੈਨੂੰ ਇਹੀ ਤਾਂ ਗੱਲ ਅੜੀ ਨਹੀਂ ਛੱਡਦੇ ਹੁੰਦੇ ਆਪਾਂ, ਤਾਂ ਹੀ ਤਾਂ ਫੇਲ ਆ ਯਾਰ।
ਅੜੀ ਤੈਨੂੰ ਆ ਗਿਆ ਸੁਪਨਾ ਨਾਗ ਦੇਵਤਾ, ਕੀ ਨਾਗ ਦੇਵਤਾ?
ਆਪ ਨਾਗ ਦੇਵਤਾ ਐਂ ਖੜ ਗਿਆ ਮੂਹਰੇ, ਮੈਨੂੰ ਸਾਰੀ ਗੱਲ ਦੱਸ ਗਿਆ ਯਾਰ।
ਅੱਛਾ।
ਉਹ ਕਹਿੰਦਾ ਵੀ ਸੋਨੂੰ ਦੁਬਾਰੇ ਜਨਮ ਦਿੱਤਾ, ਭਗਤੀ ਬਾਹਲੀ ਕਰੀ ਸੀ। ਵੀ ਕਹਿੰਦਾ ਤੁਸੀਂ ਜੇ ਭਗਤੀ ਕਰੋ, ਦੇਹ ਵੀ ਪਲਟਾ ਸਕਦੇ ਹੋ।
ਅੱਛਾ।
ਤੇ ਮਤਲਬ ਤੂੰ ਥੋੜਾ ਜਿਹਾ ਜ਼ਿਆਦੇ ਸੀ ਮੈਥੋਂ, ਤੈਨੂੰ ਦਿੱਤੀ ਸੀ ਉਹਨਾਂ ਵੇਲਿਆਂ 'ਚ ਨਾਗਮਣੀ।
ਕਿਹੜੀ ਨਾਗਮਣੀ ਦਿੱਤੀ ਸਾਲਾ?
ਹੈ ਫਿਰ ਅਕਲ ਨਹੀਂ ਹੁੰਦੀ, ਪਤਾ ਨਹੀਂ ਤਾਂ ਜੱਟ ਫੇਲ ਆ ਯਾਰ, ਗੱਲ ਮੰਨਦੇ ਨਹੀਂ ਹੋ ਯਾਰ। ਮੈਂ ਕੋਈ ਕਮਲਾ ਤੁਰਿਆ ਫਿਰਦਾ ਯਾਰ?
ਡੱਕ ਕੇ ਨਸ਼ੇ ਦਾ ਤੁਰ ਪਿਆ ਰੋਜ਼ ਅੱਧੀ ਰਾਤ ਆ। ਨਾਗ ਦੇਵਤਾ ਸੀ।
ਉਹ ਮੈਨੂੰ ਕਹਿੰਦਾ, ਕਹਿੰਦਾ ਭਾਈ ਜਿਹੜੀ ਨਾਗਮਣੀ ਤੁਹਾਡੀ ਮਾਨਤ, ਮੈਂ ਕਹਿੰਦਾ ਦੇਤੀ ਬੰਤ ਨੂੰ।
ਹਾਂ। ਅੱਛਾ।
ਵੀ ਜਦੋਂ ਦੁਬਾਰੇ ਜਨਮ ਲਿਆ, ਉਦੋਂ ਕਹਿੰਦਾ ਮੈਂ ਸਿੱਟ ਗਿਆ ਸੀ ਇਹਦੇ ਕੋਲੇ ਭਾਈ ਵੀ ਬਾਪ ਦੀ ਮਾਨਤਾ ਚੱਕ। ਤੇ ਮਤਲਬ ਕਹਿੰਦਾ ਵੀ 9 ਸਾਲ ਤੋਂ ਬਾਅਦ।
ਅੱਛਾ।
ਤੁਸੀਂ ਪਿਛਲੀਆਂ ਗੱਲਾਂ ਗਏ ਥੋੜੀਆਂ ਜਿਹੀਆਂ ਭੁੱਲ। ਕਿਉਂ ਆਪਾਂ ਗ੍ਰਹਿਸਤੀ ਜੀਵਨ ਚ ਪੈ ਗਏ।
ਅੱਛਾ।
ਤੇ ਮਤਲਬ ਵੀ ਉਹ ਨਾਗਮਣੀ ਤੂੰ ਮੈਨੂੰ ਐਂ ਦੱਸ ਵੀ ਕਿੱਥੇ ਧਰੀ ਆ, ਪਤਾ ਰਾਜੇ ਆ ਕੰਜਰ।
ਆ ਸੀ, ਲਾ ਜਾ ਖੋਲ।
ਉਹ ਯਾਰ ਫਿਰ ਅਕਲ ਹੀ ਹੈ ਨਹੀਂ ਯਾਰ, ਤਾਂ ਹੀ ਤਾਂ ਫੇਲ ਆ ਯਾਰ ਆਪਾਂ। ਮੈਂ ਗੱਲ ਕੀ ਕਰੀ?
ਕਿਹੜੀ ਨਾਗਮਣੀ ਦੇਤੀ ਸਾਲਾ ਨਾਗਮਣੀ ਦਾ?
ਮਾਰੀ ਜਾਨਾ, ਗੱਲ ਨਹੀਂ ਸੁਣਦਾ, ਬਾਤ ਨਹੀਂ।
ਕੀ ਸੁਣਾ ਗੱਲ?
ਮੈਂ ਤੈਨੂੰ ਦੱਸਦਾ ਗੱਲ। ਕੁਦਰਤੋਂ।
ਅੱਛਾ।
ਤੇਰੇ ਚੇਤੇ ਆ ਗਈ। ਮਤਲਬ ਵੀ ਜਿੱਡਾ ਆਹ ਤੇਰਾ ਸ਼ਟਰ ਆ, ਰੁਪਈਆਂ ਨਾਲ ਭਰ ਕੇ ਫਿਰ ਵੀ ਬਚਣਗੇ ਟਰੱਕ, ਦੋ ਟਰੱਕ ਰੁਪਈਆਂ।
ਕਿਉਂ ਭੈਣ ਦਾ ਲੰਨਾ ਮਰੀ ਨੇ ਭਕਾਈ ਡੱਕਿਆ ਨਸ਼ੇ ਦਾ।
ਲੰਨਾ ਭੇਡਾ, ਰਾਜੇ ਬਣ ਜਾ।
ਕਾਹਦੇ ਬਣ ਜਾਂਗੇ ਰਾਜੇ?
ਤੂੰ ਠੰਡੇ ਦਿਮਾਗ ਨਾਲ ਸੋਚ।
ਕੀ ਸੋਚਾਂ?
ਦਿਮਾਗ ਤੇ ਦਾਅ ਪਾ ਵੀ ਕਿੱਥੇ ਧਰ ਬੈਠਾ।
ਕੀ?
ਨਾਗਮਣੀ।
ਹੈਗੀ ਐ।
ਕਿੱਥੇ ਆ?
ਆ ਸੀ ਆਇਆ।
ਉਹ ਯਾਰ ਫਿਰ ਭਕਾਈ ਵਾਲੀ ਗੱਲ ਯਾਰ, ਮੈਂ ਉੱਠ ਕੇ ਵਗ ਜਾਨਾ।
ਵਗ ਜਾ ਫਿਰ।
ਫਿਰ ਗੱਲ ਜਿਹੜੀ ਸੁਣੀ, ਰਾਜੇ ਬਣੇ ਪਏ।
ਕਾਹਦੇ ਰਾਜੇ ਬਣੇ ਪਏ ਆ? ਸਾਲਾ ਰਾਜਿਆਂ ਦਾ।
ਓਏ ਕੰਜਰ ਦਿਆ ਕਮਲਿਆ। ਉਹ ਜਿਵੇਂ ਤੇਰੀ ਬੋਲ ਬਾਣੀ ਆ ਨਾ, ਵੀ ਕਮਲੀ ਬੋਂਡਾ ਬੋਲਣ ਦਾ ਨਹੀਂ ਪਤਾ ਰੱਬਾ। ਉਹ ਕਹਿੰਦਾ ਵੀ ਪਿਛਲੇ ਜਨਮ ਚ ਵੀ ਐਂ ਸੀ, ਇਹ ਫੁਕਾਰੇ ਮਾਰਦਾ ਸੀ, ਕਹਿੰਦਾ ਨਾਗ ਜ਼ਹਿਰੀਲਾ ਸੀ, ਕਹਿੰਦਾ ਅਸੀਂ ਆਖਿਆ ਵੀ ਰਾਖੀ ਇਹ ਕਰ ਸਕਦਾ ਨਾਗਮਣੀ ਦੀ। ਨਹੀਂ ਕਹਿੰਦੇ ਚੰਦ ਤੈਨੂੰ ਦੇਣੀ ਸੀ ਵੀ ਤੂੰ ਵੱਡਾ ਸੀ।
ਅੱਛਾ।
ਤੇ ਕਹਿੰਦੇ ਬੰਤ ਨੂੰ ਦੇ, ਤੂੰ ਮਾੜਾ ਜਿਹਾ ਭਾਰ ਪਾ ਦਿਮਾਗ ਤੇ।
ਕੀ ਭਾਰ ਪਾ ਸਾਲਾ ਭਾਰ ਦਾ?
ਸੋਚ ਵੀ ਜਰਾ, ਅਕਲ ਤਾਂ ਐਂ ਮਰ ਜਾ ਭੁੱਖਾ ਭੈਣ ਦਾ ਲੰਨਾ।
ਕੀ ਸੋਚਾਂ? ਕਦੋਂ ਭੁੱਖਾ ਮਰ? ਸਾਰਾ ਕੁਛ ਰੱਬ ਦਾ ਦਿੱਤਾ।
ਫਿਰ ਮਿੱਟੀ ਪੱਟੀ ਚੱਲ।
ਪੱਟੀ ਜਾ ਫਿਰ, ਪੱਟਣੀ ਹੈ ਫਿਰ, ਮਿੱਟੀ ਪੱਟਣ ਵਾਸਤੇ ਹੈ।
ਰਾਜੇ ਬਣ ਜਾਂਗੇ, ਰੁਪਈਏ ਧਰਨ ਨੂੰ ਥਾਂ ਨਹੀਂ ਥਾਣਾ। ਵੱਡੀਆਂ ਵੱਡੀਆਂ ਗੱਡੀਆਂ, ਕਾਰਾਂ, ਜੀਪਾਂ, ਯਾਰ ਥਾਂ ਹੀ ਨਹੀਂ ਰਹਿਣਾ ਰੁਪਈਆਂ ਦਾ।
ਉਹ ਕਿਉਂ ਭੈਣ ਦਾ ਲੰਨਾ ਭਕਾਈ ਮਾਰੀ ਐ?
ਪਾਪਾ ਓਏ।
ਕੀ ਰੌਲਾ ਜਿਹਾ ਪਾ ਰੱਖਿਆ?
ਓਏ ਉਰੇ ਆ।
ਓਏ ਆ ਦੇਖ ਚੰਦ ਤੇਰੇ ਵਾਲਾ ਤਾਇਆ।
ਤੂੰ ਤਾਂ ਕਿੱਧਰ ਆਇਆ ਬੈਠਾ?
ਉਹ ਕਾਹਨੂੰ, ਉਰੇ ਆ ਸ਼ੇਰਾ, ਤੈਨੂੰ ਗੱਲ ਤੂੰ ਉਰੇ ਬੈਠ।
ਅੱਧੀ ਰਾਤ ਨੂੰ ਆ ਗਿਆ।
ਕੀ ਗੱਲ ਹੋ ਗਈ?
ਤੈਨੂੰ ਮੈਂ ਗੱਲ ਦੱਸਦਾ, ਆਪਾਂ ਤਾਂ ਰਾਜੇ ਬਣ ਗਏ।
ਕਿਵੇਂ?
ਦੋਨੇ ਘਰ ਹੀ ਬਚ ਰਹੇ।
ਕਿਵੇਂ ਤਾਂ ਦੱਸ ਤਾਂ
ਬਸ ਪੁੱਛ ਹੀ ਨਾ ਯਾਰ। ਹਾਂ। ਮੈਂ ਤੈਨੂੰ ਦੱਸਦਾ ਗੱਲ, ਤੂੰ ਆ ਪੜ੍ਹਿਆ ਲਿਖਿਆ ਬੰਦਾ। ਤੂੰ ਮੈਨੂੰ ਐਂ ਦੱਸ ਵੀ ਕੁੱਲ ਚੀਜ਼ ਬੰਦੇ ਨੂੰ ਆਪਾਂ ਨੂੰ ਗਿਆਨ ਆ, ਦੱਸਦੇ ਵੀ ਆ ਕਹਾਣੀਆਂ 'ਚ ਵੀ ਮਤਲਬ ਬੰਦੇ ਦਾ ਦੁਬਾਰੇ ਜਨਮ ਹੁੰਦਾ ਕਿ ਨਾ?
ਹੁੰਦਾ ਹੈ।
ਹੁੰਦਾ ਨਾ?
ਹੁੰਦਾ ਹੈ।
ਦੇਖ ਆ ਗੱਲ ਸੁਣ ਲਈ ਆ ਪੜ੍ਹਿਆ ਮੁੰਡਾ।
ਅੱਛਾ।
ਅਸੀਂ ਸ਼ੇਰਾ, ਮੈਨੂੰ ਸੁਪਨਾ ਆਇਆ, ਨਾਗ ਦੇਵਤਾ ਮੂਹਰੇ ਖੜ ਕੇ।
ਅੱਛਾ।
ਦੱਸ ਗਿਆ ਸਾਰੀ ਗੱਲ। ਅਸੀਂ ਦੋਨੇ ਭਾਈ ਸੀਗੇ ਪਿਛਲੇ ਜਨਮ 'ਚ ਨਾਗ। ਇਹ ਹਾਂ, ਇਹ ਥੋੜ੍ਹਾ ਜਿਹਾ ਜ਼ਿਆਦਾ ਜ਼ਹਿਰੀਲਾ ਸੀ।
ਅੱਛਾ।
ਉਹ ਕਹਿੰਦੇ ਵੀ ਤੁਹਾਡੀ ਭਗਤੀ ਨੂੰ ਦੇਖ ਕੇ ਨਾਗ ਦੇਵਤਾ ਕਹਿੰਦਾ, ਸੋਨੂੰ ਮਤਲਬ ਵੀ ਨਾਗਮਣੀ ਦੇਤੀ ਐਸ ਜਨਮ 'ਚ।
ਅੱਛਾ।
ਜਿਹੜੀ ਉਹ ਨਾਗਮਣੀ ਦਿੱਤੀ ਉਹੀ ਤਾਂ ਗੱਲ ਕਰਦਾ, ਸੁਣ ਤਾਂ ਸਹੀ।
ਉਹ ਹੈ ਕਿੱਥੇ? ਦੱਸ, ਦੱਸ।
ਉਹ ਕਹਿਣ ਲੱਗਿਆ ਵੀ ਜਦੋਂ ਤੁਸੀਂ 9 ਸਾਲ ਤੋਂ ਉਮਰ ਟੱਪ ਗਈ, ਤੁਸੀਂ ਗ੍ਰਹਿਸਤੀ ਜੀਵਨ ਚੋਂ ਹੋ ਗਏ, ਮਗਰਲਾ ਜੀਵਨ ਗਏ ਭੁੱਲ। ਕਹਿੰਦਾ ਜੇ ਤਾਂ ਕਰੋ ਭਗਤੀ, ਫਿਰ ਤਾਂ ਤੁਸੀਂ ਦੇਹ ਵੀ ਪਲਟਾ ਸਕਦੇ ਹੋ। ਤੇ ਮਤਲਬ ਕਹਿੰਦਾ ਜੇ ਨਹੀਂ ਥੋਥੋਂ ਭਗਤੀ ਹੁੰਦੀ, ਵੀ ਤੁਹਾਡੇ ਪਿਛਲੇ ਕਰਮਾਂ ਦਾ ਫਲ, ਜਿਹੜੀ ਨਾਗਮਣੀ ਆ ਸ਼ੇਰਾ, ਉਹਦੀ ਕੀਮਤ ਨਹੀਂ ਅਰਬਾਂ 'ਚ ਵੀ। ਇਹਦਾ ਤੈਨੂੰ ਪਤਾ ਪੜ੍ਹਿਆ?
ਹਾਂ, ਹਾਂ, ਉਹਦੀ ਤੇ ਕੀਮਤ ਬਾਹਲੀ ਐ।
ਬਾਹਲੀ।
ਹਾਂ।
ਤੇ ਉਹ ਨਾਗਮਣੀ ਤੇਰੇ ਭਾਪੇ ਨੂੰ ਪਤਾ, ਬੰਤ ਨੂੰ, ਇਹ ਧਰ ਕੇ ਭੁੱਲ ਗਿਆ।
ਹੈ ਪਾਪਾ ਓਏ?
ਹਾਂ।
ਯਾਦ ਕਰ ਨਾ ਯਾਰ ਫਿਰ ਤੂੰ ਇਸ।
ਕੀ ਯਾਦ ਕਰਾਂ?
ਦਿਮਾਗ ਤੇ, ਠੰਡੇ ਦਿਮਾਗ ਨਾਲ ਸੋਚ, ਉੱਚਾ ਨਾ ਬੋਲ ਕੋਈ ਹੋਰ।
ਪਾਪਾ ਓਏ, ਰਾਜੇ ਬਣ ਜਾਂਗੇ, ਜ਼ੋਰ ਪਾ ਦਿਮਾਗ ਤੇ ਜ਼ੋਰ।
ਕੀ ਜ਼ੋਰ ਪਾਵਾਂ?
ਇੱਥੇ ਆ।
ਉਹ ਯਾਦ ਕਰ ਯਾਰ ਹੋਰ।
ਐਵੇਂ ਭੈਣ ਜਾਈ ਜਾਂਦਾ, ਮਰੀ ਜਾਂਦਾ ਭਕਾਈ।
ਉਹ ਪਾਪਾ ਬਣ ਕੇ ਯਾਦ ਕਰ ਲੈ।
ਕੀ ਕਹਾਂ, ਤਿੰਨ ਮਾਰੂ ਸਾਲੇ ਦੇ।
ਉਹ ਰਾਜੇ ਬਣ ਜਾਂਗੇ ਹੋਰ।
ਅਕਲ ਹੀ ਨਹੀਂ
ਰਾਜੇ ਬਣ ਜਾਂਗੇ, ਮਗਰ
ਤਾਏ ਦੀ ਗੱਲ ਮੰਨ ਲੈ ਜੇ।
ਜੇ ਨਾਗਮਣੀ ਤੇ ਆ ਜੇ ਮਤਲਬ, ਜੇ ਇਹਦਾ ਮੈਂ ਹੱਥ ਲਵਾ ਦਿਆਂ ਤੇ ਇਹਦੀ ਨਿਗਾਹ ਵੀ ਫੁੱਲ ਬਣ ਜਾਏ, ਐਨਕ ਦੀ ਲੋੜ ਨਹੀਂ ਹੈ।
ਤੇ ਫਿਰ?
ਆ ਜਾ, ਹੱਥ ਲਾ ਲਾ।
ਇਹ ਦੂਰ
ਲੈ ਯਾਰ, ਇਹ ਤਾਂ ਪੁੱਠੀਆਂ ਗੱਲਾਂ
ਯਾਰ। ਤੇਰੇ ਭਲੇ ਬਾਰੇ ਸੋਚਦਾ ਇਹ, ਨਾਲੇ ਆਪਾਂ ਰਾਜੇ ਬਣ ਜਾਂਗੇ, ਇੱਥੇ ਖੇਤਾਂ 'ਚ ਘੁਲਦੇ ਫਿਰਦੇ ਆ।
ਤੂੰ ਨਾ ਮਤਲਬ ਵੀ ਬਹਿ ਕੇ ਰੱਬ ਦਾ ਨਾਂ ਲੈ ਕੇ।
ਅੱਛਾ।
ਇੱਥੇ ਆ, ਇੱਥੇ ਲੋੜ ਪਾ।
ਕੀ ਇੱਥੇ ਪਾ ਸਾਲਾ, ਇੱਥੇ ਲੋੜ ਪਾ।
ਹੋਰ ਕੀ
ਜ਼ੋਰ ਪਾ ਨਾ ਯਾਰ ਤੂੰ।
ਕਾਹਦਾ ਜ਼ੋਰ ਪਾਵਾਂ?
ਦਿਮਾਗ ਤੇ ਮਾ।
ਵੀ ਬਈ ਕਿੱਥੇ ਧਰੀ ਆ, ਕੋਈ ਘਰੇ ਧਰੀ ਆ, ਖੇਤ ਦੱਬੀ ਆ, ਕੋਈ ਯਾਦ ਤਾਂ ਆਵੇ ਗੱਲ।
ਅੱਛਾ।
ਲੈ, ਅਖੇ ਅੱਛਾ ਯਾਰ, ਸੁਣਦਾ ਹੀ ਨਹੀਂ ਹੈ ਯਾਰ, ਫਿਰ ਅਸੀਂ ਰਾਜੇ ਬਣੇ।
ਉਹ ਬਾਹਲਾ ਅਣਮਨਾ ਯਾਰ ਇਹ।
ਇਹ ਸ਼ੇਰਾ ਨੂੰ ਕਿਸੇ ਲੋਟ ਮਨਾ, ਤੂੰ ਪੜ੍ਹਿਆ ਲਿਖਿਆ, ਆਪਣਾ ਜੀਪਾਂ
ਪਾਪਾ, ਜ਼ੋਰ ਪਾ ਨਾ ਤੂੰ ਦਿਮਾਗ ਤੇ।
ਕਾਹਦਾ ਜ਼ੋਰ ਪਾਵਾਂ ਸਾਲੇ ਦੇ, ਮੈਂ ਤਿੰਨ ਮਾਰੂ ਜੋੜੇ। ਪੈ ਜਾ ਜਾ ਕੇ।
ਤਾਇਆ ਆਖੀ ਜਾਂਦਾ ਜਦੋਂ ਯਾਰ।
ਐਵੇਂ ਤਾਇਆ ਭੈਣ ਜਾਈ ਜਾਂਦਾ, ਰਾਤ ਨੂੰ ਅੱਧੀ ਰਾਤ ਆ ਗਿਆ।
ਐਵੇਂ ਯਾਰ, ਗੱਲ ਹੈਗੀ ਆ ਯਾਰ।
ਹੈਗੀ ਆ, ਮੈਨੂੰ ਤਾਂ ਕਿਸੇ ਨੇ ਦੱਸੀ ਨਹੀਂ, ਤੈਨੂੰ ਦੱਸਤੀ।
ਓਏ ਮੈਨੂੰ ਫਿਰ ਮੈਂ ਦੱਸ ਕੇ ਗਿਆ, ਦਰਸ਼ਨ ਦਿੱਤੇ ਆ, ਮਰੀ ਜਾਂਦਾ ਤੂੰ ਤਾਂ। ਤੂੰ ਐਂ ਕਰ, ਤੂੰ ਸ਼ੇਰਾ ਚੰਗੀ ਤਰ੍ਹਾਂ ਲਿਆ ਚਾਹ ਬਣਾ ਕੇ।
ਚਾਹ ਤਾਂ ਲਿਆ ਦੂੰ।
ਤੇ ਤੂੰ ਦਾਬ ਪਾਈ ਚੱਲ, ਬਸ ਦਾਬ ਫੁੱਲ ਰੱਖ ਦਾਬ ਦਿਮਾਗ ਤੇ।
ਕਰ।
ਮਤਲਬ ਤੂੰ ਐਂ ਪੁੱਠਾ ਜਾ ਪੁੱਠਾ, ਪਹਿਲਾਂ ਤਾਂ ਐਂ ਸੋਚ ਵੀ ਮੈਂ ਜਵਾਨ, ਫਿਰ ਤੂੰ ਸੋਚੀਂ ਵੀ ਮੈਂ ਜਵਾਕ ਸੀ, ਫਿਰ ਤੂੰ ਸੋਚੀਂ ਵੀ ਪਿਛਲੇ ਜਨਮ ਦਾ।
ਅੱਛਾ।
ਐਂ ਮਗਰ ਨੂੰ ਹੌਲੀ ਹੌਲੀ ਟਕਿਆਈ ਨਾਲ ਐਂ।
ਅੱਛਾ।
ਫਿਰ ਆਹ ਖੋਪੜੀ ਤੇ ਲੋਡ ਪਾਏ ਤੇ। ਲੈ, ਅਖੇ ਹੂੰ, ਲੈ ਸੋਚਦਾ ਹੀ ਨਹੀਂ ਯਾਰ, ਕਿੰਨਾ ਕਹੀ ਜਾਂਦੇ ਆ ਵੀ ਬੰਦਾ ਸੋਚ।
ਐ ਕਿਵੇਂ ਸੋਚਿਆ ਜਾਊ ਜਿਵੇਂ ਤੂੰ ਕਹਿੰਦਾ ਜਵਾਕ ਬਣ, ਫਲਾਨਾ ਬਣ।
ਐਂ ਕਰ, ਨਸ਼ਾ ਨਸ਼ਾ ਤੂੰ ਖਾਨਾ ਹੀ ਆ, ਹੋਰ ਕਰ ਰੱਖਾ।
ਐਂ ਹੁੰਦਾ।
ਕੀ ਕਰਨਾ ਨਸ਼ਾ?
ਤੇ ਖਾਨਾ ਹੀ ਐ, ਇਹ ਚ ਕੀ ਸ਼ੱਕ ਵਾਲੀ ਗੱਲ ਆ?
ਖਾ ਲੈ ਯਾਰ। ਉਹ ਨਸ਼ਾ ਵੀ ਅਸੀਂ ਤਾਂ ਹੀ ਖਾਂਦੇ, ਉਹਨੇ ਦੱਸਿਆ, ਕਹਿੰਦਾ ਵੀ ਤੁਹਾਡੇ ਚ ਜ਼ਹਿਰ ਬਾਹਲੀ ਸੀ। ਉਹ ਜ਼ਹਿਰ ਕਰਕੇ ਹੁਣ ਝੱਲੀਦਾ ਨਹੀਂ, ਫਿਰ ਖਾਣਾ ਪੈਂਦਾ ਮਤਲਬ।
ਹਾਂ, ਹਾਂ।
ਨਸ਼ਾ ਵੀ ਤਾਂ ਹੀ ਆ। ਤੂੰ ਮਾੜਾ ਜਿਹਾ ਆਹ ਚੀਜ਼ ਤੇ ਇੱਥੇ, ਇੱਥੇ।
ਲੈ, ਇੱਥੇ, ਇੱਥੇ ਹੱਥ ਲਾ ਕੇ ਉਹੀ ਯਾਦ ਆ ਜੂ।
ਗੱਲ ਯਾਰ, ਪੁੱਠੀ ਯਾਰ।
ਤੂੰ ਜ਼ੋਰ ਪਾ ਨਾ।
ਕਾਹਦਾ ਜ਼ੋਰ ਪਾਵਾਂ?
ਉਹ ਦਿਮਾਗ ਤੇ ਯਾਰ, ਇਹ ਤਾਇਆ ਆਖੀ
ਕਿਵੇਂ ਪਊਗਾ? ਇੱਥੋਂ ਲਿਆ ਕੇ ਧਰ ਦੇ ਮੇਰੇ ਸਿਰ 'ਚ ਕੁਛ।
ਓਏ ਰਾਜੇ ਬਣ ਜਾਂਗੇ, ਰਾਜੇ।
ਹਾਂ।
ਲੈ ਹੈ ਫਿਰ ਯਾਰ ਉਹ ਆਹ ਚੀਜ਼ ਇੱਥੇ ਮਾ ਐਂ ਦਾਬ ਦਾਬ, ਐਂ ਮਾੜਾ ਸੋਚ ਹੁਣ, ਹੋਰ ਸੋਚ, ਹੋਰ।
ਖੜਕਾ ਦਿੰਨੇ।
ਨਹੀਂ, ਸੋਚੂਗਾ, ਸੋਚੂਗਾ, ਹੋਰ ਸੋਚ, ਹੋਰ।
ਕਿਉਂ ਭਰਾ ਸਾਲਾ ਚੁੱਪ ਬਗਲ
ਯਾਰ।
ਸੋਚਦੀ ਨਹੀਂ।
ਚਾਹ ਲਿਆ ਦੂੰ ਯਾਰ, ਹੋਰ।
ਸਾਲਾ ਚਾਹ ਦਾ।
ਸ਼ੇਰਾ ਰਾਜੇ ਬਣ ਜਾਂਗੇ ਤਾਂ ਯਾਰ ਉਹੀ ਗੱਲਾਂ ਯਾਰ।
ਰਾਜੇ ਬਣ ਜਾਂਗੇ।
ਜ਼ੋਰ ਪਾ ਨਾ ਪਾ।
ਜੇ ਤੈਨੂੰ ਐਂ ਲੱਗਦਾ ਕਲਕਾਨੀ ਜੁੰਜ ਨਹਾ ਲੈ ਮਾੜੇ ਨਹਾ ਕੇ।
ਕੀ ਨਹਾ ਲਾ?
ਉਹ ਨਹਾ ਕੇ ਮਾੜੇ ਹੁੰਦਾ ਠੰਡੇ ਪਾਣੀ ਨਾਲ ਕਿ ਨਹੀਂ?
ਠੰਡੇ ਪਾਣੀ ਨਾਲ।
ਨਹਾ ਕੇ ਸੋਚ ਲੈ, ਇਹਨੂੰ ਅਕਲ ਕਾਨੀ ਮੰਨ ਜਾ ਗੱਲ। ਇਹ ਘਬਰਾਹਟ ਵੀ ਉਹ ਚੀਜ਼ ਕਰਕੇ ਆਉਂਦਾ। ਉਹ ਚੀਜ਼ ਕਰਕੇ ਆਉਂਦਾ ਘਬਰਾਹਟ।
ਸੱਚੀ ਨਾਗ ਵਾਂਗੂ ਖੜਾ ਹੋ ਜਾਂਦਾ।
ਹੁੰਦਾ ਨਾ? ਲੈ ਫੇਰ ਮੈਨੂੰ ਪਤਾ ਯਾਰ ਸਾਰੀ ਗੱਲ ਦਾ, ਮੈਨੂੰ ਐਂ ਸਾਹਮਣੇ ਖੜ ਕੇ ਦੱਸ ਗਿਆ ਉਹ।
ਤੂੰ ਦੁਬਾਰੇ ਕਹਿ, ਦੁਬਾਰੇ।
ਮਾੜੇ ਦਾਬ ਟਕੇ, ਤੂੰ ਮਾੜੇ ਮਗਰ ਆਏ। ਪਹਿਲਾਂ ਤੂੰ ਸੋਚ ਵੀ ਮੈਂ ਗੱਭਰੂ, ਫਿਰ ਮਤਲਬ ਵੀ ਜਵਾਕ, ਫਿਰ ਮਤਲਬ ਵੀ ਪਿਛਲੇ ਜਨਮ ਦਾ ਵੀ ਕੀ ਸੀ ਮੈਂ, ਐਂ ਮਗਰ ਨੂੰ ਮਾੜਾ ਮਾੜਾ ਜਾਨਾ ਬਣਾ, ਮਾੜਾ ਮਾੜਾ ਜਾਂਦਾ, ਜਾਂਦਾ, ਖੜ ਜਾ, ਖੜ ਜਾ, ਖੜ ਜਾ, ਜਾਂਦਾ, ਜਾਂਦਾ, ਖੜ ਜਾ, ਮਾੜਾ ਜਿਹਾ ਐਂ, ਐਂ ਚੱਲ।
ਕੀ ਜਨ?
ਲੈ ਸਾਲਾ ਜਾਂਦੀ ਨਹੀਂ ਹੈ ਮਗਰ ਜਾ ਤੂੰ।
ਜਾਨੇ ਦਾ।
ਗੱਲ ਕਰ, ਇਹਨੂੰ ਕੀ ਭੈਣ ਦੇ ਨੂੰ ਉਹ ਸੋਚੂਗਾ, ਪੁੱਠੇ ਕੰਮ ਹੀ ਮੈਂ ਬਾਹਲੇ ਕੀਤੇ ਆ।
ਤਾਈਂ, ਤਾਈਂ ਬਾਈ, ਇਹ ਤੈਨੂੰ ਦੱਸਾਂ, ਤਾਈਂ ਨਹੀਂ ਸੋ ਦਿਮਾਗ ਚ ਆਉਂਦੀ। ਤੀਵੀਆਂ ਨਾਲ ਮਾੜਾ ਹੋ ਗਿਆ।
ਅੱਧੇ ਪਿੰਡ ਦੀਆਂ ਤੀਵੀਆਂ ਬਾਹਤੀਆਂ ਬਸ ਮੈਂ
ਬਸ, ਬਸ, ਇਹ ਗੱਲ ਬਣ ਗਈ। ਹਜੇ ਵੀ ਜੇ ਕਿਤੇ ਸੋਚ ਲੈ।
ਸੋਚੀ ਤੇ ਜਾਂਦਾ ਲੱਗਦਾ।
ਜਾਂਦਾ, ਜਾਂਦਾ। ਕਿੱਥੇ ਜੇ ਵਗ ਗਿਆ ਬਾਈ?
ਤੇਰੀ ਭੈਣ ਦੇ ਫੁੱਦੇ ਚ ਵਗ ਗਿਆ।
ਤੂੰ ਸੋਚ ਵੀ ਯਾਰ।
ਕੀ ਸੋਚਾਂ?
ਲੈ ਯਾਰ, ਫਿਰ ਯਾਰ, ਉਹੀ ਗੱਲ ਯਾਰ।
ਸਾਲਾ ਸੋਚਦਾ।
ਇਹ ਤਾਂ ਨਾਗ ਵਾਂਗੂ ਐਂ ਖੜਾ ਹੁੰਦਾ।
ਹੁੰਦਾ ਨਾ, ਇਹ ਗੱਲ ਹੈਗੀ ਹੈ, ਜੇ ਇਹ ਨਾ ਮਾੜਾ ਹੁੰਦਾ ਨਾ, ਫਿਰ ਤਾਂ ਚੀਜ਼ ਸਿੱਧੀ ਦੱਸ ਦੀ ਵੀ ਇੱਥੇ ਪਈ ਹੈ। ਉਹ ਤਾਂ ਸ਼ੇਰਾ ਅਰਬਾਂ ਪਤੀਆਂ ਰੁਪਈਏ ਆਏ ਚ ਆਪਾਂ ਜੇ ਤੈਹਾਂ ਲਾਉਣ ਲੱਗੇ, ਲੱਗਣੀਆਂ ਨੀ, ਦੋ ਚਾਰ ਟਰੱਕ ਬਚਣਗੇ।
ਇਹ ਤਾਂ ਬਚਾ ਦੇ, ਪੁੱਛਣਾ ਪਾਈ ਜਾਂਦਾ ਜੇ।
ਪਾਉਂਦਾ, ਪਾਉਂਦਾ। ਮਾੜਾ ਐਂ ਟਕਾਈ। ਲੈ ਯਾਰ, ਫੇਰ ਉਹੀ ਗੱਲ, ਤੂੰ ਸੋਚ ਵੀ ਯਾਰ, ਮੈਂ ਖੜ ਜਾ, ਖੜ ਜਾ, ਖੜ ਜਾ, ਇੱਕ ਮਿੰਟ। ਇਹ ਐਂ ਕਰ, ਅੱਖਾਂ ਮੀਚ ਕੇ, ਅੱਖਾਂ ਮੀਚ ਕੇ, ਇਹ ਐਂ ਸੋਚ। ਤੂੰ ਆਹ ਸਾਰਾ ਕੁਛ ਭੁੱਲ ਜਾ ਵੀ ਇੱਥੇ ਹੈਗੇ ਕਿ ਨਾ, ਐਂ ਸੋਚ, ਐਂ, ਇਹ ਐਂ।
ਜਾਨਾ ਮਗਰ ਨੂੰ?
ਤੇਰੀ ਭੈਣ ਦੇ ਫੁੱਦੇ ਚ ਜਾਨਾ।
ਲੈ, ਉਹ ਸੋਚ ਵੀ ਕਰ ਮਾੜੇ।
ਹਾਂ।
ਖੜ ਜਾ, ਖੜ ਜਾ, ਖੜ ਜਾ। ਹੁਣ
ਜੇ ਕੰਬਲ ਤਾਂ ਮੈਨੂੰ ਸੋਚੀ ਨਾ ਪੁੱਠਾ ਸਿੱਧਾ ਜਾਵੇ ਵੀ ਮੈਂ ਫਲਾਨੀ ਤੀਵੀਂ ਐਂ ਕੀਤਾ ਵਾ।
ਆ ਹੀ ਆਉਂਦਾ ਦਿਮਾਗ 'ਚ, ਤਾਂ ਹੀ ਤਾਂ ਫੌ ਨਹੀਂ ਪੈਂਦਾ।
ਦਿਮਾਗ ਤੇ ਬੜਾ
ਕਿਸੇ ਲੋਟ ਜੇ ਜਾਲ ਆ ਜਾਏ।
ਗੰਦ ਗੰਦ ਭਰਿਆ ਪਿਆ। ਜੇ ਆ ਜੇ ਬਚ ਜੇ।
ਬਚ ਜੀਏ ਭੈਣ ਦੇ ਯਾਰ।
ਪੁੱਛਣਾ ਕੀ ਆ, ਹੋਰ ਸੋਚੀ ਜਾਂਦਾ ਵਾ।
ਬਾਈ, ਬਾਈ ਆਉਂਦਾ ਕੋਈ ਮਾੜਾ ਮੋਟਾ ਮੂਹਰੇ ਚੀਜ਼ ਹੈ ਬਾਈ ਬੰਤ?
ਬੁਲਾ।
ਆਉਂਦਾ, ਆਉਂਦਾ ਬੇ, ਸੁਰਤੀ ਲੱਗ ਗਈ, ਸੁਰਤੀ।
ਹਾਂ।
ਸੁਰਤੀ ਇਹ ਕਿੱਥੇ ਦੱਬੀ ਹੋਈ ਯਾਰ ਇਹਨੇ? ਤੁਹਾਡੇ ਪੇਟੀ ਪੁੱਟੀ ਦੇਖੋਗਾ ਕਿਤੇ?
ਨਾ ਨਾ, ਪੇਟੀ ਘਰੇ ਤਾਂ ਨਹੀਂ ਰੱਖੂ ਯਾਰ।
ਹੈਂ?
ਘਰੇ ਤਾਂ ਨਹੀਂ ਰੱਖਦਾ, ਇਹ ਤਾਂ ਕਿਤੇ ਖੇਤ ਖੂਤ ਨਾ ਰੱਖਦੀ ਹੋਵੇ।
ਕਿਤੇ ਭੈਣ ਦੇ ਲੰਨ ਨੇ ਕਿਸੇ ਬੁੜੀ ਨਾ ਫੜਾ ਬੈਠਾ ਹੋਵੇ ਯਾਰ।
ਹੋ ਸਕਦਾ, ਆਹ ਵੀ ਗੱਲ ਤੇਰੀ ਸਹੀ।
ਹਨਾ?
ਹਾਂ।
ਕਿਤੇ ਫੜਾ ਬੈਠਾ ਹੋਵੇ ਨਾ।
ਕਿਤੇ ਭੁਲੇਖੇ ਨਾਲ ਫੜਾ ਬੈਠਾ ਵੀ ਆਹ ਕੀ ਚੀਜ਼ ਹੈ ਨਾ।
ਪਤਾ ਤਾਂ ਹੈਗਾ ਇਹਨੂੰ ਚੀਜ਼ਾਂ ਨੇ, ਜਦੋਂ ਮਗਰਲੇ ਜਨਮ ਚ ਰਿਹਾ ਯਾਰ।
ਪਤਾ। ਹਾਂ।
ਗੱਲ ਕਰ, ਇਹ ਮਤਲਬ ਵੀ ਜਦੋਂ ਨਾ ਕਿਸੇ ਤੇ ਜ਼ਿਆਦੇ ਦਿਲ ਆ ਜੇ, ਅੰਨ੍ਹਾ ਹੋ ਜਾਂਦਾ, ਪਤਾ ਕੀ ਹੈ ਜੀ, ਮਾਂ ਦੀ ਲੰਨ ਦੇ ਪ੍ਰੀਤੋ ਵਰਗੀ ਨੂੰ ਧੱਕਤੀ ਹੋਵੇ।
ਹੋ ਸਕਦਾ ਤਾਂ ਹੈ।
ਹੈਂ?
ਉਧਰ ਬੜਾ ਜਾਂਦਾ ਰਿਹਾ।
ਬਾਹਲਾ ਜਾਂਦਾ ਉਧਰ।
ਉਹਦੇ ਨਾਲ ਤਾਂ ਬਾਣ ਵੀ ਲਵਾ ਆਂਦਾ, ਹੋਰ ਦੱਸ।
ਹਾਂ, ਇਹ ਤਾਂ ਮਾੜਾ ਜਿਹਾ ਡਰ ਸੀ ਆਪਣਾ।
ਮੈਂ ਖਿੱਚ ਕੇ ਰੱਖਿਆ ਜਦੋਂ ਮੈਂ ਹੋ ਗਿਆ ਬਾਵਾ।
ਖੜ ਜਾ, ਖੜ ਜਾ। ਬਾਈ ਕਿੱਥੇ ਜੇ ਵਗ ਗਿਆ?
ਵਗ ਗਿਆ, ਆ ਗਈ।
ਆ ਗਈ?
ਹਾਂ।
ਬਣ ਗਿਆ ਕੰਮ ਤੇਰੀ, ਉਹ ਭੈਣ ਨੂੰ ਚੱਲ।
ਆ ਆ ਜਾਓ।
ਕਿੱਥੇ ਆ?
ਆ ਪਈ ਐ।
ਜੀ ਬੰਡੀ ਆ ਵਾ।
ਹਾਂ।
ਅਕਲ ਨਾਲ ਗੱਲ ਕਰ, ਮੁੰਡਾ ਬਰਾਬਰ ਦਾ ਤੇਰੇ ਕੋਲੇ।
ਮੁੰਡਾ ਉਹ ਐਵੇਂ ਮੁੰਡਾ ਭੈਣ ਜਾਈ ਜਾਂਦਾ। ਫਿਰ ਤੈਨੂੰ ਮੈਂ ਘੰਟਾ ਹੋ ਗਿਆ ਕਹੀ ਨਾ ਵਗ ਜਾ।
ਤੇ ਤੂੰ ਜ਼ੋਰ ਪਾ ਯਾਰ, ਜੇ ਤਾਇਆ
ਜ਼ੋਰ ਪਾ ਸਾਲਾ ਜ਼ੋਰ ਦਾ।
ਆ ਚੀਜ਼ ਤੇ ਇੱਥੇ ਇੱਥੇ ਪਾ, ਇਹ ਇੱਥੋਂ ਇੱਥੋਂ ਦੀਵਾਰ ਖੁੱਲਦਾ ਦਸਵਾਂ ਇੱਥੋਂ।
ਅੱਛਾ।
ਇਹ ਇੱਥੇ ਮਾੜਾ ਜ਼ੋਰ ਪਾ ਇੱਥੇ।
ਕਿਉਂ ਇੱਥੋਂ?
ਲੈ ਜਾ, ਜ਼ੋਰ ਹੀ ਨਹੀਂ ਪਾਉਂਦਾ ਯਾਰ, ਫਿਰ ਹੈ ਉਹੀ ਗੱਲ ਯਾਰ।
ਨਹੀਂ ਪਾਉਂਦਾ।
ਐਂ ਕਰ, ਸਾਹ ਬੰਦ ਕਰਕੇ ਨਾਸਾਂ ਤੂੰ ਫੜ, ਚਾਹੇ ਪਲਾਸ ਨਾਲ ਫੜ ਲੈ ਭੈਣ ਦੀ ਲੈ ਲੈ।
ਹਾਂ, ਫੇਰ ਜ਼ੋਰ ਪੈ ਸਕਦਾ ਹੈ ਨਾ।
ਹੋਰ।
ਗੱਲ ਪੱਕੀ ਹੈ, ਜਦੋਂ ਬੰਦ ਹੋ ਗਏ ਬਾਹਰਲੇ ਦਰਵਾਜ਼ੇ, ਹੈ ਨਾ।
ਮੂੰਹ ਵੀ ਘੁੱਟ ਕੇ ਰੱਖ ਲਿਓ, ਨਾਸਾਂ ਤੂੰ ਪਲਾਸ ਨਾਲ ਫੜ ਲਈ, ਫੇਰ ਬਿਰਤੀ ਲੱਗ ਜੂ।
ਹਾਂ, ਇਹ ਗੱਲ ਮੰਨ ਗਿਆ ਤੇਰੀ। ਜੇ ਬਾਹਰਲੇ ਦਵਾਰ ਬੰਦ ਹੋ ਜਾਣ ਨਾ।
ਕਰੀਏ ਕੰਮ?
ਹਾਂ, ਇਹ ਗੱਲ। ਐਂ ਕਰ ਬਾਈ ਬੰਤ, ਲੈ ਜ਼ੋਰ ਪਾਈਂ, ਮੂੰਹ ਦੱਬ ਮੂੰਹ, ਫੁੱਲ ਜ਼ੋਰ ਪਾਈਂ ਚੰਗਾ। ਦਮਾ ਇੱਥੇ ਆ ਚੀਜ਼ ਤੇ ਜ਼ੋਰ ਪਾ। ਇਹ ਲੈ, ਵਗ ਗਿਆ ਕੋਈ ਨੇੜੇ ਜਾਣਾ। ਇਹ ਹੁਣ ਲੱਗੂ ਪਤਾ।
ਭੈਣ ਦੀ ਬੁੰਡ ਦੀ ਨਾਗਮਣੀ ਜਾਏ, ਮੇਰੀ ਜਾਨ ਨਿਕਲੂ।
ਅੱਛਾ।
ਸਾਲਾ ਨਾਗਮਣੀ ਦਾ।
ਕੋਈ ਮਾੜਾ ਮੋਟਾ ਵੀ ਦਿਮਾਗ ਚ ਆਈ ਗੱਲ?
ਕੀ ਹੋਈ ਦਿਮਾਗ ਚ?
ਬਾਹਰਲੇ ਦਵਾਰ ਬੰਦ ਹੋ ਗਏ।
ਬਾਹਰ ਸਾਹ ਬੰਦ ਕਰਤਾ ਸੀ।
ਕਰਤਾ, ਕਿਤੇ ਹੋਰ ਹੀ ਕੰਮ ਕਰ ਬਹਿੰਦੇ, ਕਿਤੇ ਸਾਹ ਹੀ ਨਾ ਆਉਂਦਾ ਪੁੱਠਾ।
ਹਾਂ, ਇਹ ਵੀ ਗੱਲ ਤੇਰੀ ਪੱਕੀ ਹੈ, ਕੰਜਰ ਦਾ ਦਿਮਾਗ।
ਕਿਤੇ ਬੋਲਣੋਂ ਬੰਦ ਹੋ ਜਾਂਦਾ, ਆਪਾਂ ਹੀ ਪੁੱਠਾ ਕੰਮ।
ਹੁਣ ਫਿਰ ਇਹਦਾ ਇਲਾਜ ਦੱਸ ਕੋਈ ਬਣਾਈਏ ਯਾਰ, ਇਹ ਯਾਦ ਤਾਂ ਕਰਾਈਏ।
ਪਏ ਦੇ ਆ ਸਕਦਾ ਯਾਦ।
ਹੈਂ?
ਪੈ ਕੇ ਆ ਸਕਦਾ ਇਹਦੇ ਯਾਦ।
ਪੈ ਕੇ ਦਾ ਕੀ ਆਊ ਯਾਰ?
ਗੱਲ ਕਰ, ਹੋਰ ਹੀ ਰੀਲਾਂ ਚੱਲਦੀਆਂ ਇਹਦੇ ਭੈਣ ਦੀਆਂ।
ਜੇ ਤੂੰ ਭਲਾ ਮਤਲਬ ਵੀ ਬੰਤ ਹੋਰੂ ਕਰੀਏ। ਜੇ ਤੈਨੂੰ ਕੱਚੀ ਲੱਸੀ ਨਾਲ ਨਵ੍ਹਾ ਦਈਏ, ਸੁੱਚਾ ਹੋ ਕੇ ਨਹੀਂ ਯਾਦ ਆ ਜੇ ਭਲਾ?
ਤੇ ਸੁੱਚੇ ਹੀ ਆ ਮੈਂ, ਸੁੱਚੇ ਨੂੰ ਮੈਨੂੰ ਕੀ ਹੋਇਆ?
ਨਹੀਂ, ਉਹ ਗੱਲ ਕਰਦੇ ਕਈ ਵਾਰੀ।
ਗੱਲ ਕਰਦੇ ਆ।
ਬਾਹਰੋਂ ਤਾਂ ਐ ਕੀ ਸੁੱਚਾ
ਬਾਹਰ ਅੰਦਰ ਹੋ।
ਕਿਉਂ? ਨਹਾ ਕੇ ਤਾਂ ਪਿਆ ਮੈਂ, ਹੁਣ ਘੰਟਾ ਹੋਇਆ।
ਨਹਾ ਕੇ
ਬੰਦਾ ਕੋ ਬੀੜੀਆਂ ਦੀ ਮੁਸ਼ਕ ਮਾਰੀ।
ਕਿੱਥੇ ਬੀੜੀਆਂ ਦੀ ਮੁਸ਼ਕ, ਸਾਲਾ ਬੀੜੀਆਂ ਦਾ।
ਖੇਤ ਪੀ ਕੇ ਆਉਂਦਾ ਚੋਰ।
ਉਹ ਭੈਣ ਜਾਂਦਾ ਹੈ।
ਫਿਰ ਤੂੰ ਇਹ ਗੱਲ ਦਾ ਕਿਉਂ ਲੁਕੋ ਰੱਖਦਾ ਯਾਰ?
ਕੌਣ ਕਹਿੰਦਾ ਯਾਰ ਪੀਂਦਾ?
ਜਾਂਦਾ ਤਾਂ
ਇਹ ਤਾਂ ਹੋਰ ਆਖੂ ਗੱਲ ਕੁਛ।
ਮੈਂ ਦੇਖਿਆ ਉਹਦੇ ਢੱਠੇ ਮਗਰ ਮੈਂ ਕੁੱਤਾ, ਢੱਠੇ ਮਗਰ ਮੈਂ ਕੁੱਤਾ ਲਾਤਾ, ਮੈਂ ਭੱਜਿਆ ਜਾਵਾਂ, ਚੁੰਬੀ ਚ ਬੀੜੀ ਲਈ।
ਫੇਰ ਤੇਰੇ ਇਹਦੇ ਕਿਹੜੀਆਂ ਨਾਗਮਣੀਆਂ ਯਾਦ ਆਉਣਗੀਆਂ ਯਾਰ?
ਉਹ ਬੀੜੀਆਂ ਪੀਂਦਾ ਮੇਰੇ ਕੋਲ ਹੁਣ ਨਾ ਕੱਢ।
ਕੀ ਪਤਾ ਕੋਈ ਟੋਟੇ ਪੀਂਦਾ ਮੈਂ ਚੱਕ।
ਫੇਰ ਇਹਦੇ ਕਿਹੜੀਆਂ ਨਾਗਮਣੀਆਂ ਯਾਦ ਆਉਣਗੀਆਂ?
ਇਹਦੀ ਧੂਏ ਨੇ ਦਾ ਮਗਜ ਮਾਰਤਾ ਨਾ।
ਮਾਰਤਾ।
ਤੂੰ ਐਂ ਕਰ, ਤੂੰ ਨਾ ਬਹਿ ਕੇ ਦੋਨੇ ਹੱਥ ਜੋੜ ਕੇ।